ਤੁਹਾਡੀ ਜਾਤ ਕੀ ਹੈ ਅੱਜ ਦੱਸਿਓ ਜ਼ਰੂਰ, ਕਿਉਂਕਿ ਸਾਨੂੰ ਤਾਂ ਸਾਡੀ ਜਾਤ ਲੈ ਬੈਠੀ ਤੇ ਸਣੇ ਤੁਹਾਨੂੰ ਵੀ ਤੁਹਾਡੀ ਜਾਤ ਲੈ ਬੈਠੀ। ਇਹ ਗੱਲ ਦਾ ਜੇ ਅਹਿਸਾਸ ਹੈਗਾ ਤੇ ਆਪਦੀ ਜਾਤ ਤੇ, ਜਿਵੇਂ ਅਸੀਂ ਕਹਿੰਦੇ ਨਾ ਮੈਂ ਰਮਦਾਸੀਆ ਸਿੱਖ ਜੀ, ਮੈਂ ਮਜ਼੍ਹਬੀ ਸਿੱਖ ਜੀ, ਮੈਂ ਜੱਟ ਸਿੱਖ ਜੀ, ਇਹਨਾਂ ਚੀਜ਼ਾਂ ਨੇ ਸਾਨੂੰ ਲੈ ਕੇ ਬਹਿ ਗਈਆਂ ਓਏ। ਜੇ ਮੰਨਦੇ ਹੋ ਇਹਨਾਂ ਗੱਲਾਂ ਦੇ ਤੇ ਤੁਹਾਨੂੰ ਹੈਗਾ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਅੱਜ ਉਸ ਸਿੱਖ ਦੀ ਕੀਤੀ ਨੂੰ ਅੱਜ ਸਾਂਝਾ ਜ਼ਰੂਰ ਕਰਿਓ, ਕਿਉਂਕਿ ਜਿਹਨੂੰ ਕੀ ਆ ਸਿਰਫ ਉਹਦੀ ਜਾਤ ਦੇ ਕਰਕੇ ਕਿਤੇ ਨਾ ਕਿਤੇ ਉਹ ਦਰਜਾ ਨਹੀਂ ਦਿੱਤਾ ਜਾਂਦਾ ਸਾਡੇ ਵੱਲੋਂ। ਰੰਗਰੇਟੇ ਗੁਰੂ ਕੇ ਬੇਟੇ ਦੀ ਮੈਂ ਗੱਲ ਕਰਨ ਲੱਗਿਆ, ਤੇ ਜੇ ਤੁਹਾਡੇ ਅੰਦਰ ਜਾਤਾਂ ਦਾ ਭੂਤ ਨਹੀਂ ਹੈਗਾ ਨਾ, ਤਾਂ ਸੱਚੇ ਸਿੱਖ ਹੈਗੇ ਹੋ ਤੇ ਪਿਆਰ ਕਰਦੇ ਹੋ ਗੁਰੂ ਸਾਹਿਬ ਨੂੰ, ਤਾਂ ਅੱਜ ਉਸ ਸਿੱਖ ਦੀ ਕੀਤੀ ਹੋਈ ਨੂੰ ਜਾਣਿਓ ਤੇ ਸ਼ੇਅਰ ਕਰਿਓ ਜੇ ਦਿਲ ਦੇ ਵਿੱਚ ਥੋੜਾ ਜਿਹਾ ਵੀ ਕੀ ਹੋਇਆ, ਕਿਉਂਕਿ ਮੈਂ ਸਭ ਤੋਂ ਸੁਭਾਗਾ ਸਿੱਖ ਉਸ ਨੂੰ ਗਿਣਦਾ ਰੰਗਰੇਟੇ ਗੁਰੂ ਕੇ ਬੇਟੇ ਭਾਈ ਜੈਤਾ ਜੀ ਨੂੰ, ਜਿਨ੍ਹਾਂ ਦੀ ਅੱਜ ਸ਼ਹਾਦਤ ਦਾ ਦਿਨ ਆ ਤੇ ਉਹਨਾਂ ਦੀ ਕੀਤੀ ਨੂੰ ਅੱਜ ਸਾਂਝਾ ਕਰਨਾ ਚਾਹਣਾ। ਸ਼ਹੀਦੀ ਹਫ਼ਤਾ ਚੱਲ ਰਿਹਾ ਤੇ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਦੀ ਅੱਜ ਮਹਾਨਤਾ ਬਾਰੇ ਤੁਹਾਨੂੰ ਦੱਸਦਾ ਕਿ ਕੱਲਾ ਸਿੱਖ ਹੋਇਆ ਜਿਨ੍ਹਾਂ ਨੂੰ ਕੀ ਆ ਗੁਰਾਂ ਦੀ ਮੌਤੇ ਮਰਨ ਦਾ ਸੁਭਾਗ ਪ੍ਰਾਪਤ ਆ। ਕੱਲਿਆਂ ਨੂੰ ਨਹੀਂ, ਉਹਨਾਂ ਦੇ ਬਾਪ ਨੇ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸੋਲਾਂ ਸੌ ਪਚੱਤਰ ਦੇ ਵਿੱਚ ਦੋਸਤੋ ਸ਼ਹਾਦਤ ਹੁੰਦੀ ਆ, ਤਾਂ ਉਹਨਾਂ ਦਾ ਜਿਹੜਾ ਸ਼ੀਸ਼ ਆ ਉਹ ਲਿਆਉਣ ਦੇ ਬਦਲੇ ਦੇ ਵਿੱਚ ਆਪਣੇ ਪਿਤਾ ਸਦਾਨੰਦ ਦਾ ਕੀ ਆ ਸੀਸ ਕੱਟ ਕੇ ਉਹਨਾਂ ਦੀ ਜਗ੍ਹਾ ਤੇ ਰੱਖਣ ਦਾ, ਮਤਲਬ ਕਿ ਸਾਡੇ ਗੁਰੂ ਦੀ ਮੌਤੇ ਮਰਨ ਦਾ ਸੁਭਾਗ ਭਾਈ ਜੈਤਾ ਜੀ ਦੇ, ਭਾਈ ਜੀਵਨ ਸਿੰਘ ਦੇ ਪਿਓ ਨੂੰ ਪ੍ਰਾਪਤ ਹੋਇਆ ਸੀ। ਉਹਨਾਂ ਨੇ ਆਪਣੇ ਬਾਪ ਦਾ ਸਿਰ ਕੱਟ ਕੇ ਉੱਥੇ ਰੱਖਿਆ ਸੀ, ਕਿਉਂਕਿ ਤਿੰਨ ਸਿੰਘਾਂ ਦੀ ਡਿਊਟੀ ਲਾਈ ਗਈ ਸੀ, ਜਿਹ 'ਚ ਕੀ ਆ ਆਗਿਆ ਰਾਮ ਜੀ, ਭਾਈ ਗੁਰਦਿੱਤਾ ਜੀ ਤੇ ਭਾਈ ਜੈਤਾ ਜੀ। ਇਹਨਾਂ ਦੀ ਕੀ ਆ ਜ਼ਿੰਮੇਵਾਰੀ ਲਾਈ ਗਈ ਸੀ ਉਹਨਾਂ ਦੀ ਦੇਹ ਲੈ ਕੇ ਆਉਣ ਦੀ। ਤੇ ਭਾਈ ਜੈਤਾ ਜੀ ਵੱਲੋਂ, ਜਿਨ੍ਹਾਂ ਦੀ ਉਮਰ ਕਿੰਨੀ ਸੀ? ਕੁੱਲ ਪੰਦਰਾਂ ਸਾਲ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਤੋਂ ਛੇ ਸਾਲ ਵੱਡੀ ਉਮਰ ਸੀ ਉਹਨਾਂ ਦੀ। ਤੇ ਸੋਲਾਂ ਸੌ ਪਚੱਤਰ ਦੇ ਵਿੱਚ ਦੋਸਤੋ ਉਮਰ ਕਿੰਨੀ ਸੀ ਉਹਨਾਂ ਦੀ? ਪੰਦਰਾਂ ਸਾਲ ਦੀ ਉਮਰ ਦੇ ਵਿੱਚ ਆਪਣੇ ਬਾਪ ਦਾ ਸਿਰ ਆਪ ਕਲਮ ਕਰਨਾ ਛੋਟੀ ਗੱਲ ਨਹੀਂ ਹੈ। ਸੋਚ ਕੇ ਦੇਖਿਓ, ਇੱਕ ਤਾਂ ਦੁਸ਼ਮਣ ਨੇ ਮਾਰਨਾ, ਇੱਕ ਆਪਣੇ ਹੱਥੀਂ ਆਪਣੇ ਬਾਪ ਦਾ ਸਿਰ ਕਲਮ ਕਰਕੇ ਗੁਰੂ ਸਾਹਿਬ ਦਾ ਸੀਸ ਲੈ ਕੇ ਆਉਣਾ ਉਹਨਾਂ ਦੀ ਜਗ੍ਹਾ ਤੇ ਰੱਖ ਕੇ, ਇਹ ਭਾਈ ਜੈਤਾ ਜੀ ਦੇ ਹਿੱਸੇ ਆਇਆ। ਤੇ ਉਸ ਤੋਂ ਬਾਅਦ ਅੱਜ ਦੇ ਦਿਨ ਚਮਕੌਰ ਦੀ ਗੜ੍ਹੀ ਦੇ ਵਿੱਚ ਭਾਈ ਸਾਹਿਬ ਸ਼ਹੀਦ ਹੋਏ ਆ। ਤੇ ਕੱਲ ਜਿਹੜੀ ਰਾਤ ਲੰਘੀ ਆ, ਇਹ ਰਾਤ ਨੂੰ ਭਾਈ ਸਾਹਿਬ ਜਦੋਂ ਗਏ ਸੀ ਨਾ, ਇੱਕ ਕਿਹਾ ਜਾਂਦਾ ਕਹਿੰਦੇ ਕਲਗੀ ਦਾ ਵੀ ਰੌਲਾ ਪਿਆ ਹੋਇਆ, ਕੋਈ ਕਹਿੰਦਾ ਸੰਗਤ ਸਿੰਘ ਜੀ ਦੇ ਕੀ ਆ ਲਾਈ ਗਈ ਸੀ, ਕਿਉਂਕਿ ਉਹਨਾਂ ਦੀ ਵੇਸ਼ਭੂਸ਼ਾ ਕਹਿੰਦੇ ਗੁਰੂ ਸਾਹਿਬ ਨਾਲ ਰਲਦੀ ਸੀ, ਕੋਈ ਕਹਿੰਦਾ ਕੀ ਇਹ ਭਾਈ ਜੀਵਨ ਸਿੰਘ ਜੀ ਦੇ ਲਾਈ ਗਈ ਸੀ। ਪਰ ਮੈਂ ਦੱਸਣਾ ਚਾਹਣਾ ਦੋਸਤੋ, ਗੁਰੂ ਸਾਹਿਬ ਨੇ ਕਿਹਾ ਕਿ ਖਾਲਸਾ ਮੇਰੋ ਰੂਪ ਹੈ ਖਾਸ। ਸਾਰੀ ਖਾਲਸਾ ਕੀ ਆ ਰੂਪ ਆ ਗੁਰੂ ਗੋਬਿੰਦ ਸਿੰਘ ਜੀ ਦਾ। ਉਹ ਸਿੰਘ ਕੀ ਆ ਜਿਹੜੇ ਮਗਰੋਂ ਗਿਆਰਾਂ ਸਿੰਘ ਰਹਿ ਗਏ ਸੀ, ਕਿਉਂਕਿ ਉਨੱਤੀ ਸਿੰਘ ਸ਼ਹੀਦ ਹੁੰਦੇ ਆ ਕੱਲ ਦੇ ਦਿਨ ਅੱਠ ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦੇ ਨਾਲ। ਤੇ ਉਦੋਂ ਵੀ ਵੱਡੀ ਮੈਂ ਗੱਲ ਇੱਕ ਹੋਰ ਤੁਹਾਡੇ ਨਾਲ ਸਾਂਝੀ ਕਰਦਾ ਕਿ ਜਿਵੇਂ ਗੁਰੂ ਸਾਹਿਬ ਦੇ ਚਾਰੇ ਪੁੱਤ ਵਾਰੇ ਸੀ ਨਾ, ਭਾਈ ਜੀਵਨ ਸਿੰਘ ਨੇ ਵੀ ਚਾਰੇ ਪੁੱਤ ਵਾਰੇ ਸੀ ਇਸੇ ਹਫ਼ਤੇ ਦੇ ਵਿੱਚ।
ਬੜੀ ਅਹਿਮ ਗੱਲ ਦੋਸਤੋ ਮੈਂ ਕੀ ਕਹਿਣਾ ਕਿ ਜਦੋਂ ਛੇ ਪੋਹ ਨੂੰ ਕਿਲਾ ਸੜਦੇ ਆ ਤੇ ਸੱਤ ਪੋਹ ਨੂੰ ਜਦੋਂ ਅਟੈਕ ਹੁੰਦਾ, ਇਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ, ਤਾਂ ਉਸ ਹਮਲੇ ਦੇ ਵਿੱਚ ਭਾਈ ਸਾਹਿਬ ਦੀ ਮਾਤਾ ਪ੍ਰੇਮ ਕੌਰ, ਉਹਨਾਂ ਦਾ ਵੱਡਾ ਪੁੱਤ ਗੁਲਜ਼ਾਰ ਸਿੰਘ ਤੇ ਗੁਰਦਿਆਲ ਸਿੰਘ ਦੋਨੇ ਸ਼ਹੀਦ ਹੋਏ ਸੀ ਸੱਤ ਪੋਹ ਦੇ ਦਿਨ। ਉੱਥੇ ਸਰਸਾ ਦੇ ਕੀ ਆ ਪਾਰ ਕਰਨ ਤੋਂ ਪਹਿਲਾਂ ਦੋਨੇ ਕੀ ਆ ਫਰਜ਼ੰਦ ਭਾਈ ਜੀਵਨ ਸਿੰਘ ਜੀ ਦੇ ਸ਼ਹੀਦ ਹੁੰਦੇ। ਉਹ ਗੁਰੂ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ, ਅਸੀਂ ਗੁਰੂ ਨੇ ਪੂਰਾ ਸਰਬੰਸ ਵਾਰਿਆ ਤਾਂ ਭਾਈ ਜੀਵਨ ਸਿੰਘ ਨੇ ਵੀ ਬਰਾਬਰ ਆਪਣਾ ਸਾਰਾ ਖਾਨਦਾਨ ਵਾਰਿਆ। ਇਹਨਾਂ ਦੇ ਦੋ ਪੁੱਤ ਇਸੇ ਹਫ਼ਤੇ ਦੇ ਵਿੱਚ ਸ਼ਹੀਦ ਪਹਿਲਾਂ ਹੁੰਦੇ ਆ ਸੱਤ ਪੋਹ ਨੂੰ, ਤੇ ਦੋ ਪੁੱਤ ਕੀ ਆ ਜਿਹੜੇ ਉਨੱਤੀ ਸਿੰਘ ਕੱਲ ਅੱਠ ਪੋਹ ਦੇ ਦਿਨ ਸ਼ਹੀਦ ਹੋਏ ਸੀ ਸਤਾਰਾਂ ਸੌ ਚਾਰ ਦੇ ਵਿੱਚ। ਵੱਡੇ ਸਾਹਿਬਜ਼ਾਦਿਆਂ ਦੇ ਨਾਲ ਇਹਨਾਂ ਦੇ ਦੋਨੇ ਫਰਜ਼ੰਦ ਸੇਵਾ ਸਿੰਘ ਤੇ ਸੁੱਖਾ ਸਿੰਘ, ਚਾਰੇ ਪੁੱਤ ਦੋਸਤੋ ਇਸੇ ਹਫ਼ਤੇ ਦੇ ਵਿੱਚ ਗੁਰੂ ਸਾਹਿਬ ਦੇ ਜਦੋਂ ਚਾਰੇ ਪੁੱਤ ਵਾਰੇ ਜਾਂਦੇ ਆ ਤਾਂ ਬਾਬਾ ਜੀਵਨ ਸਿੰਘ ਦੇ ਵੀ ਚਾਰੇ ਪੁੱਤ ਸ਼ਹੀਦ ਹੁੰਦੇ ਆ। ਗੁਰੂ ਸਾਹਿਬ ਦੇ ਪਿਤਾ ਜੀ ਸ਼ਹੀਦ ਹੁੰਦੇ ਆ ਤਾਂ ਉਹਨਾਂ ਦੀ ਮੌਤੇ ਕੀ ਆ ਇਹ ਆਪਣੇ ਕੀ ਆ ਪਿਤਾ ਦਾ ਸਿਰ ਆਪ ਕਲਮ ਕਰਦੇ ਆ। ਤੇ ਗੁਰੂ ਸਾਹਿਬ ਜਦੋਂ ਕਿਲਾ ਛੱਡ ਕੇ ਜਾਂਦੇ ਆ ਤਾਂ ਕਹਿ ਕੇ ਜਾਂਦੇ ਆ ਕਿ ਨਗਾਰਾ ਵੱਜਦਾ ਰਹਿਣ ਦਿਓ। ਕੱਲ ਦੀ ਅੱਠ ਪੋਹ ਦੀ ਰਾਤ ਦੀ ਮੈਂ ਗੱਲ ਕਰਦਾ, ਨਗਾਰਾ ਵੱਜਦਾ ਰਿਹਾ ਕਿਲੇ ਦੇ ਵਿੱਚੋਂ ਦੋਸਤੋ ਤੇ ਜਕਾਰੇ ਵੱਜਦੇ ਰਹੇ। ਤੇ ਉੱਥੇ ਗੁਰੂ ਦੀ ਮੌਤ ਤੇ ਕੀ ਆ ਮਰਨ ਵਾਸਤੇ ਕਿਹੜੇ ਸਿੰਘ ਖੜੇ ਸੀ, ਉਹਨਾਂ ਦੇ ਵਿੱਚ ਭਾਈ ਜੈਤਾ ਜੀ ਵੀ ਸ਼ਾਮਲ ਸੀ ਤੇ ਭਾਈ ਜੀਵਨ ਸਿੰਘ ਅੱਜ ਦੇ ਦਿਨ ਸ਼ਹੀਦ ਹੋਏ ਸੀ। ਪਰ ਮੈਂ ਦੋਸਤੋ ਕਿਉਂ ਕਹਿਣਾ, ਕਿਉਂਕਿ ਉਹਨਾਂ ਨੂੰ ਉਹ ਦਰਜਾ ਨਹੀਂ ਦਿੱਤਾ ਜਾਂਦਾ। ਪਿਛਲੇ ਦਿਨਾਂ ਦੇ ਵਿੱਚ ਵੀ ਪਿੰਡਾਂ 'ਚ ਜਾਂਦੇ ਰਹੇ ਆ, ਬੜੇ ਚਿਰ ਤੋਂ ਜਾਂਦੇ ਆ, ਜਿਹੜੇ ਪਿੰਡ 'ਚ ਵੀ ਜਾਂਦੇ ਆ ਜਿੱਥੇ ਭਾਈ ਜੀਵਨ ਸਿੰਘ ਜੀ ਦੀ ਮੈਂ ਕਿ ਕੀ ਆ ਸ਼ਹਾਦਤ ਨੂੰ ਸਮਰਪਿਤ ਪਾਠ ਰਖਾਏ ਜਾਂਦੇ ਆ, ਉਹਨੇ ਗੁਰੂ ਘਰਾਂ ਦੇ ਵਿੱਚ ਨਾ ਕਿਤੇ ਨਾ ਕਿਤੇ ਸਾਡੇ ਜੱਟ ਸਿੱਖਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਆ। ਇੱਕ ਥਾਂ ਤੇ ਨਹੀਂ, ਬਹੁਤ ਥਾਵਾਂ ਤੇ ਗਏ ਆ। ਆ ਪਿਛਲੇ ਹਫ਼ਤੇ ਦੇ ਵਿੱਚ ਤਿੰਨ ਗੁਰੂ ਘਰਾਂ 'ਚ ਗਏ ਆ ਜਿੱਥੇ ਬਾਬਾ ਜੀਵਨ ਸਿੰਘ ਜੀ ਦਾ ਕੀ ਹੈ ਸ਼ਹੀਦੀ ਨੂੰ ਸਮਰਪਿਤ ਪਾਠ ਰਖਾਏ ਗਏ ਸੀ, ਪਰ ਸਾਡੇ ਜੱਟ ਸਿੱਖ ਨਹੀਂ ਉੱਥੇ ਪਹੁੰਚੇ। ਕਿਉਂ ਨਹੀਂ ਪਹੁੰਚੇ? ਕਿਉਂਕਿ ਸਾਡੇ ਦਿਮਾਗਾਂ 'ਚੋਂ ਜਾਤਾਂ ਨਹੀਂ ਨਿਕਲਦੀਆਂ ਓਏ। ਸਾਡੇ ਗੁਰੂ ਨੇ ਕੀ ਆ ਜਾਤਾਂ ਖਤਮ ਕਰਨ ਦੇ ਬਦਲੇ ਦੇ ਵਿੱਚ ਕੀ ਆ ਇੱਕ ਬਾਟੇ 'ਚ ਅੰਮ੍ਰਿਤ ਛਕਾਇਆ ਸੀ, ਸਾਰੀਆਂ ਜਾਤਾਂ ਪਾਤਾਂ ਮਟਾਈਆਂ ਸੀ, ਕਿਉਂਕਿ ਮਾਨਸ ਕੀ ਜਾਤ ਸਭੈ ਇੱਕ ਪਹਿਚਾਨਵੋ। ਸਾਡੀ ਜਾਤ ਬੰਦਾ ਬਣਾਈ ਆ। ਮੈਂ ਤਾਂ ਹੀ ਪੁੱਛਿਆ ਤੁਹਾਨੂੰ, ਜੇ ਜਾਤ ਤੇ ਆਪਣੀ ਤੇ ਬਾਹਲਾ ਮਾਣ ਨਹੀਂ ਨਾ ਹੈਗਾ ਤੇ ਗੁਰੂ ਤੇ ਯਕੀਨ ਹੈਗਾ ਤਾਂ ਗੁਰੂ ਦਾ ਫਲਸਫਾ ਮੰਨ ਕੇ ਉਹਨਾਂ ਸਿੰਘਾਂ ਦੀ ਕੀਤੀ ਅੱਜ ਸ਼ੇਅਰ ਕਰ ਦਿਓ ਬਾਬਾ ਜੀਵਨ ਸਿੰਘ ਜੀ ਦੀ, ਜਿਨ੍ਹਾਂ ਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਸੀਨੇ ਨਾਲ ਲਾਇਆ ਸੀ। ਇੱਕ ਆ ਰੰਗਰੇਟਾ ਭਰਾ ਕੀ ਆ ਬੜਾ ਰੌਲਾ ਪਾਉਂਦਾ, ਕਿਉਂ ਪਾਉਂਦਾ? ਕਿਉਂਕਿ ਸਮਾਜ 'ਚ ਕਿਤੇ ਨਾ ਕਿਤੇ ਹੀਨ ਭਾਵਨਾ ਦਿਖਾਈ ਗਈ ਆ। ਅੱਜ ਪੰਜਾਬ ਦੇ ਵਿੱਚ ਜੇ ਡੇਰਾਵਾਦ ਆਇਆ ਤਾਂ ਉਹਦਾ ਸਭ ਤੋਂ ਵੱਡਾ ਜ਼ਿੰਮੇਵਾਰ ਜੱਟਵਾਦ ਆ। ਇਸੇ ਕਰਕੇ ਮੈਂ ਕਹਿਣਾ ਕਿ ਸਾਨੂੰ ਸਾਡੀ ਜਾਤ ਨੇ ਮਰਵਾਇਆ। ਜਿਵੇਂ ਅਸੀਂ ਵੀ ਕਹਿੰਦੇ ਆ ਨਾ, ਮੈਂ ਜੱਟ ਪਰਿਵਾਰ ਨੂੰ ਬਿਲੋਂਗ ਕਰਦਾ, ਤਾਂ ਅਸੀਂ ਕਹਿੰਦੇ ਕਿ ਜੱਟ ਸਿੱਖ ਆਂ ਜੀ ਅਸੀਂ। ਮੈਂ ਕਹਿਣਾ ਜੱਟਵਾਦ ਨਾ ਹੁੰਦਾ ਡੇਰਾਵਾਦ ਪੰਜਾਬ 'ਚ ਨਹੀਂ ਆਉਂਦਾ ਸੀ। ਜੇ ਇਸ ਗੱਲ ਨਾਲ ਸਹਿਮਤ ਹੈਗੇ ਹੋ ਤਾਂ ਵੱਧ ਤੋਂ ਵੱਧ ਦੋਸਤੋ ਇਸ ਗੱਲ ਦੇ ਵਿੱਚ ਹਾਮੀ ਭਰਿਓ, ਕਮੈਂਟ ਕਰਿਓ ਤੇ ਦੱਸਿਓ, ਜੇ ਗੱਲ ਦਿਲ ਨੂੰ ਲੱਗੀ ਤਾਂ ਸ਼ੇਅਰ ਕਰਿਓ।
ਕਿਉਂਕਿ ਮੈਂ ਮੰਨਦਾ ਦੋਸਤੋ ਇਹ ਗੱਲ ਕਿ ਜੇ ਜੱਟਵਾਦ ਨਾ ਹੁੰਦਾ, ਡੇਰਾਵਾਦ ਨਾ ਹੁੰਦਾ, ਕਿਉਂਕਿ ਕਿਤੇ ਨਾ ਕਿਤੇ ਅਸੀਂ ਹੀਨ ਭਾਵਨਾ ਦੇ ਕਿ ਉਹਨੂੰ ਸ਼ਿਕਾਰ ਬਣਾਇਆ ਤੇ ਉਹ ਲੋਕ ਜਾ ਕੇ ਡੇਰਿਆਂ ਦੇ ਗਲ ਲੱਗਿਆ ਤੇ ਉਹਨਾਂ ਨੇ ਉਸ ਕਮਜ਼ੋਰੀ ਦਾ, ਸਾਡੀ ਕਮੀ ਦਾ ਫਾਇਦਾ ਉਠਾਇਆ ਡੇਰੇ ਵਾ ਡੇਰੇ ਵਾਲਿਆਂ ਨੇ। ਕਿਉਂ ਉਠਾਇਆ? ਕਿਉਂਕਿ ਅਸੀਂ ਲੋਕੋ ਜਿਹੜੇ ਲੋਕ ਆ ਨਾ, ਅਸੀਂ ਮੈਂ ਕਿ ਆਪਣੇ ਆਪ ਨੂੰ ਜਿਹੜਾ ਵੱਡਾ ਵਡਿਆਉਣੇ ਆ, ਸਾਡੇ ਗੁਰੂ ਨੇ ਕੀ ਆ ਸਾਰਾ ਭੇਦ ਭਾਵ ਖਤਮ ਕਰਕੇ ਜਾਤਾਂ ਮਿਟਾਈਆਂ ਸੀ ਤੇ ਅੱਜ ਗੁਰੂ ਘਰ ਵੀ ਸਾਡੇ ਜਾਤਾਂ ਦੇ ਨਾਂ ਤੇ ਬਣ ਗਏ। ਫਿੱਟ ਲਾਹਨਤ ਆ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਗੁਰੂ ਘਰ ਜਾਤਾਂ ਦੇ ਨਾਂ ਤੇ ਬਣੇ ਆ, ਕਿਉਂਕਿ ਸਾਡੇ ਦਿਮਾਗਾਂ 'ਚ ਜਿਹੜਾ ਕੁਛ ਆ ਉਹੀ ਬਾਹਰ ਆਉਂਦਾ। ਅਸੀਂ ਕਹਿੰਦੇ ਆ ਰਮਦਾਸੀਏ ਸਿੱਖ ਜੀ, ਅਸੀਂ ਕਹਿੰਦੇ ਆ ਮਜ਼੍ਹਬੀ ਸਿੱਖ ਜੀ, ਅਸੀਂ ਕਹਿੰਦੇ ਆ ਜੱਟ ਸਿੱਖ ਜੀ। ਫਿਰ ਗੁਰੂ ਘਰ ਵੀ ਕੀ ਆ? ਰਮਦਾਸੀਆਂ ਦਾ ਗੁਰੂ ਘਰ ਅੱਡ ਆ, ਮਜ਼੍ਹਬੀ ਸਿੱਖਾਂ ਦਾ ਗੁਰੂ ਘਰ ਅੱਡ ਆ। ਹਰੇਕ ਜਾਤ ਨੇ ਕੀ ਆਪਣਾ ਗੁਰੂ ਘਰ ਬਣਾ ਲਿਆ ਯਾਰ। ਸਾਡੇ ਗੁਰੂ ਨੂੰ ਅਸੀਂ ਮੰਨਿਆ ਕਿੱਥੇ ਆ? ਗੁਰੂ ਦੀ ਨਹੀਂ ਮੰਨੀ, ਗੁਰੂ ਨੂੰ ਮੰਨਿਆ ਅੱਜ ਤੱਕ ਅਸੀਂ। ਇਸ ਕਰਕੇ ਬੇਨਤੀ ਕਰਦਾ ਕਿ ਜਦੋਂ ਕਿਸੇ ਸ਼ਹੀਦ ਦਾ, ਸਾਡੇ ਸਿੱਖ ਸ਼ਹੀਦ ਜਿਹੜੇ ਹੋਏ ਆ, ਭਾਈ ਜੀਵਨ ਸਿੰਘ ਦੀ ਕੁਰਬਾਨੀ ਲਾਸਾਨੀ ਕੁਰਬਾਨੀ ਆ, ਜਿਨ੍ਹਾਂ ਤੋਂ ਵੱਡੀ ਕੋਈ ਕੁਰਬਾਨੀ ਮੈਂ ਹੋਰ ਸਿੱਖ ਦੀ ਨਹੀਂ ਮੰਨਦਾ। ਬੇਸ਼ੱਕ ਹੋਈ ਆ, ਮੈਂ ਕਹਿਣਾ ਇੱਕ ਤੋਂ ਇੱਕ ਵੱਧ ਕੇ ਕੁਰਬਾਨੀਆਂ ਪਈਆਂ ਨੇ, ਪਰ ਮੈਨੂੰ ਜਿਹੜੀ ਅਸਲ ਕੁਰਬਾਨੀ ਮੈਂ ਕਹਿਣਾ ਬਾਬਾ ਜੀਵਨ ਸਿੰਘ ਜੀ ਨੇ ਜਿਹੜੀ ਕੀਤੀ ਆ ਨਾ, ਗੁਰੂ ਦੀ ਮੌਤ ਤੇ ਮਰਨ ਦਾ ਸੁਭਾਗ ਪ੍ਰਾਪਤ ਪਿਓ ਪੁੱਤਾਂ ਨੂੰ ਹੋਇਆ, ਬਾਬਾ ਜੀਵਨ ਸਿੰਘ ਨੂੰ ਤੇ ਉਹਨਾਂ ਦੇ ਪਿਤਾ ਨੂੰ, ਦੋਨਾਂ ਨੂੰ। ਚਾਰੇ ਪੁੱਤ ਗੁਰੂ ਸਾਹਿਬ ਦੇ ਬਰਾਬਰ ਵਾਰੇ ਆ ਉਹਨਾਂ ਨੇ। ਯਾਰ ਉਹਨਾਂ ਦੀ ਕੁਰਬਾਨੀ ਨੂੰ ਛੋਟਾ ਕਰਕੇ ਸਮਝਣਾ ਸਿਰਫ ਇਸ ਕਰਕੇ, ਕਈ ਭਰਾ ਮੈਂ ਕਹਿੰਦਾ ਵੀ ਪਿਛਲੇ ਦਿਨਾਂ ਜਿਹੜੇ ਗੁਰੂ ਘਰਾਂ 'ਚ ਗਏ ਆ, ਕਈ ਪਿੰਡਾਂ 'ਚ ਪਤਾ ਵੀ ਹੈਗਾ ਜਿੱਥੇ ਜਾ ਕੇ ਬੋਲੇ ਵੀ ਹੈਗੇ ਆ, ਪਰ ਉਹਨਾਂ ਗੁਰੂ ਘਰਾਂ 'ਚ ਜਨਰਲ ਕੈਟਾਗਰੀ ਜਿਹੜੀ ਕਹਿੰਦੇ ਨਾ ਆਪਦੇ ਆਪ ਨੂੰ ਜੱਟ ਸਿੱਖ ਆਂ ਜੀ ਅਸੀਂ, ਉਹਨਾਂ ਦੀ ਗਿਣਤੀ ਹੈ ਨਹੀਂ ਸੀ ਭਰਾਵੋ, ਕੋਈ ਪਹੁੰਚਦਾ ਨਹੀਂ। ਸਾਰੇ ਕੀ ਆ ਉਹੀ ਭਰਾ ਪਹੁੰਚੇ ਸੀ ਜਿਹੜੇ ਕੀ ਆ ਗਰੀਬ ਪਰਿਵਾਰ ਨੇ। ਇਸ ਕਰਕੇ ਮੈਂ ਕਹਿਣਾ ਵੀ ਸਾਨੂੰ ਜਾਤਾਂ ਨੇ ਮਰਵਾਤਾ। ਜੇ ਗੱਲ ਨਾਲ ਸਹਿਮਤ ਹੈਗੇ ਹੋ ਤੇ ਸੱਚੇ ਸਿੱਖ ਹੈਗੇ ਹੋ ਤਾਂ ਇਸ ਨੂੰ ਮਿਟਾਓ ਯਾਰ, ਇਹਦੀ ਕੋਸ਼ਿਸ਼ ਕਰੋ ਵੱਧ ਤੋਂ ਵੱਧ ਜਿੰਨਾ ਕਰ ਸਕਦੇ ਹੋ। ਅੱਜ ਦੇ ਦਿਨ ਭਾਈ ਜੀਵਨ ਸਿੰਘ ਉਹ ਸਿੰਘ ਸ਼ਹੀਦ ਹੋਏ ਸੀ ਜਿਨ੍ਹਾਂ ਦੇ ਚਾਰੇ ਪੁੱਤ ਗੁਲਜ਼ਾਰ ਸਿੰਘ, ਗੁਰਦਿਆਲ ਸਿੰਘ, ਸੁੱਖਾ ਸਿੰਘ, ਸਦਾ ਸਿੰਘ, ਜਿਹੜੇ ਮਾ ਕੇ ਬਰਾਬਰ ਜਿਹੜੇ ਕੀ ਆ ਨਾਲ ਸ਼ਹੀਦ ਹੋਏ ਆ, ਸੇਵਾ ਸਿੰਘ ਤੇ ਸੁੱਖਾ ਸਿੰਘ। ਬੜੀ ਵੱਡੀ ਕੁਰਬਾਨੀ ਆ ਉਹਨਾਂ ਦੀ। ਇਸ ਕਰਕੇ ਬੇਨਤੀ ਕਰਦਾ ਸਾਰਿਆਂ ਨੂੰ ਹੱਥ ਬੰਨ੍ਹ ਕੇ, ਜਿਹੜੇ ਆਪਣੀਆਂ ਜਾਤਾਂ ਲਿਖਾਈ ਜਾਂਦੇ ਹੋ ਨਾ, ਮੈਂ ਕਿ ਅਸੀਂ ਫਲਾਨੇ ਆ ਜੀ, ਢਿੰਗੜੇ ਆ ਜੀ, ਯਾਰ ਜੇ ਸਿੱਖ ਕਹਿਣੇ ਹੋ ਜਾਂ ਨਾਂ ਨਾਲ ਸਿੰਘ ਲਾਉਣੇ ਹੋ ਫਿਰ ਜਾਤ ਮਗਰ ਨਹੀਂ ਰਹਿ ਜਾਂਦੀ, ਤੇ ਜੇ ਜਾਤ ਹੈਗੀ ਆ ਫਿਰ ਤੁਸੀਂ ਕੀ ਆ ਗੁਰੂ ਦੇ ਸੱਚੇ ਸਿੱਖ ਨਹੀਂ ਹੈਗੇ। ਇਸ ਕਰਕੇ ਬੇਨਤੀ ਕਰਦਾ। ਇੱਕ ਦੂਸਰੀ ਜਿਹੜੀ ਅਹਿਮ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਸੀ, ਕਹਿੰਦਾ ਪੁੱਠੀ ਦੇਖੀ ਰੀਤ ਮੈਂ ਭੈੜੇ ਇਹ ਸੰਸਾਰ ਦੀ, ਇਹ ਕੀ ਆ ਮੋਇਆਂ ਨੂੰ ਪੂਜਦੀ ਜਿਉਂਦਿਆਂ ਨੂੰ ਮਾਰਦੀ। ਅਸੀਂ ਪੂਜੀ ਤਾਂ ਜਾਂਦੇ ਆ, ਸ਼ਹੀਦਾਂ ਨੂੰ ਪੂਜਦੇ ਆ, ਪਰ ਜਿਉਂਦੇ ਕੀ ਆ ਜਿਹੜੇ ਜੇਲ੍ਹਾਂ 'ਚ ਮੱਕ ਕੀ ਆ ਸਾਡੇ ਬੈਠੇ ਭੋਗੀ ਜਾਂਦੇ ਆ, ਸਾਡੇ ਪਿੱਛੇ ਭੋਗੀ ਜਾਂਦੇ ਆ, ਉਹਨਾਂ ਨੂੰ ਬਾਹਰ।